ਦੇਖੋ, ਅਸੀਂ ਆਲੂ ਔਰ ਲੋਕੀ ਦੇ ਪਕੌੜੇ ਕੱਢਣ ਲੱਗੇ ਹਾਂ। ਤੁਸੀਂ ਦੇਖੋ, ਬਹੁਤ ਹੀ ਟੇਸਟੀ, ਬਹੁਤ ਹੀ ਸਵਾਦ ਬਣਨਗੇ। ਇਹ ਬੇਸਨ ਘੋਲ ਲਿਆ ਸੀ, ਵਿੱਚ ਅਦਰਕ ਪਾ ਕੇ, ਆ ਪਿਆਜ਼ ਵੀ ਰੱਖੇ ਨੇ, ਬਾਅਦ 'ਚ ਪਿਆਜ਼ ਵਾਲੇ ਕੱਢਾਂਗੇ ਤੇ ਬਹੁਤ ਹੀ ਟੇਸਟੀ ਪਕੌੜੇ ਨਿਕਲਦੇ ਨੇ। ਲੋਕੀ ਨੂੰ ਬਰੀਕ ਬਰੀਕ ਕੱਟ ਕੇ ਤੁਸੀਂ ਇਹਦੇ ਵਿੱਚ ਪਾ ਲੈਣਾ। ਫਿਰ ਤੁਸੀਂ ਤੇਲ ਦੇ ਵਿੱਚ ਇੱਦਾਂ ਕਰਕੇ ਜਦੋਂ ਪਾਓਗੇ ਨਾ, ਤੇ ਨਜ਼ਾਰੇ ਆਉਣਗੇ, ਨਜ਼ਾਰੇ ਜਾਣਗੇ। ਲੋਕੀ ਦੇ ਨਾਲ ਵਿੱਚ ਤੁਸੀਂ ਜਵੈਣ ਜਵੂਣ ਪਾ ਕੇ, ਅਦਰਕ ਉਦਰਕ ਪਾ ਕੇ ਵਧੀਆ ਪਕੌੜੇ ਕੱਢ ਕੇ ਖਾਓ। ਦੇਖੋ, ਲੋਕੀ ਵਾਲੇ ਪਕੌੜੇ ਇੱਕ ਤਾਂ ਸਿਹਤਮੰਦ ਚੰਗੇ ਨੇ ਅਤੇ ਲੋਕੀ ਖਾਣੀ ਚਾਹੀਦੀ। ਜੇ ਉੱਦਾਂ ਨਹੀਂ ਖਾਧੀ ਜਾਂਦੀ ਤਾਂ ਪਕੌੜੇ ਕੱਢ ਕੇ ਖਾ ਲਓ ਭਾਈ, ਸਭ ਤੋਂ ਵਧੀਆ ਖਾਣ ਦਾ ਤਰੀਕਾ। ਲੋਕੀ ਕਈਆਂ ਨੂੰ ਨਹੀਂ ਸਵਾਦ ਲੱਗਦੀ ਤਾਂ ਪਕੌੜੇ ਕੱਢ ਕੇ ਖਾਓ, ਬਹੁਤ ਹੀ ਟੇਸਟੀ ਹੈ। ਅਸੀਂ ਵੀ ਲੋਕੀ ਖਾਣ ਦੇ ਸ਼ੌਕੀਨ ਨਹੀਂ ਅਤੇ ਪਰ ਕੀ ਕਰੀਦਾ, ਹੁਣ ਪਕੌੜੇ ਕੱਢ ਕੇ ਖਾ ਲਈਦੇ ਆ ਅਤੇ ਪਕੌੜਿਆਂ ਦਾ ਸਵਾਦ ਥੋੜ੍ਹੀ ਲੱਗ ਜਾਂਦੀ ਆ। ਇਸ ਤਰੀਕੇ ਦੇ ਨਾਲ ਤੁਸੀਂ ਵਿੱਚ ਜਵੈਣ ਜਵੂਣ ਪਾ ਕੇ, ਅਦਰਕ ਪਾ ਕੇ ਅਤੇ ਇਸ ਤਰੀਕੇ ਦੇ ਨਾਲ ਕੱਢ ਸਕਦੇ। ਬਹੁਤ ਹੀ ਸਵਾਦ ਪਕੌੜੇ ਨਿਕਲੇ। ਇੱਧਰ ਅਸੀਂ ਗੋਭੀ ਉਬਾਲਣ ਵਾਸਤੇ ਰੱਖੀ ਸੀ, ਗੋਭੀ ਵਾਲੇ ਵੀ ਕੱਢਣੇ ਆ। ਇਹ ਹੁਣ ਲੋਕੀ ਵਾਲੇ ਪਕੌੜੇ ਸਾਡੇ ਨਿਕਲ ਗਏ ਨੇ ਅਤੇ ਤੁਸੀਂ ਵੀ ਕੱਢ ਕੇ ਜ਼ਰੂਰ ਖਾਇਆ ਕਰੋ। ਬਹੁਤ ਟੇਸਟ ਬਣਦਾ ਇਹਨਾਂ ਦਾ, ਪਕੌੜਿਆਂ ਦਾ। ਇਸ ਤਰੀਕੇ ਦੇ ਨਾਲ ਹੂੰ ਇਹ ਦੇਖੋ, ਵਿੱਚ ਪਾਏ ਨੇ ਹੌਲੀ ਹੌਲੀ। ਉੱਦਾਂ ਤਾਂ ਖਾਣ ਦਾ ਟੇਸਟ ਨਹੀਂ ਆਉਂਦਾ, ਇਸ ਤਰੀਕੇ ਨਾਲ ਵਧੀਆ। Okay, thank you.